ਕਿੰਨੇ ਕਰੀਏ ਭਰਾਈਆਂ ਦੋਨਾਂ ਦਾ ਕਿੰਨੇ ਪੈਸੇ ਲੈਣੇ ਨੇ?
ਉਹਨਾਂ ਦਾ ਇਹਦਾ ਤੈਨੂੰ ਦੱਸੇ ਜੀ ਅੱਠ, ਇਹਦਾ ਸਾਢੇ ਸੋਲਾਂ, ਇਹਦੇ ਸਾਢੇ ਚੌਦਾਂ ਲੱਗਿਆ ਹੋਇਆ ਇਹ ਤੇ ਤੈਨੂੰ ਤੂੰ ਦੱਸ ਹੀ ਦੇ ਕਿੰਨੇ ਲੱਗੇ।
ਸਾਢੇ ਛੇ ਲੱਗਿਆ ਹੋਇਆ।
ਹਾਂ, ਸਾਢੇ ਛੇ ਤਾਂ ਲਾਏ ਇਹਨਾਂ ਨੂੰ ਬਾਈ ਨੂੰ ਮੈਂ ਦੱਸਿਆ ਵੀ।
ਆਹ ਆਹ ਖੜੇ ਨੇ ਹਜੇ ਕਿਹੜਾ ਬਾਈ ਬਾਗੇ।
ਇੱਕੀ ਹਜ਼ਾਰ ਦਿੰਦੇ ਨੇ ਮੈਨੂੰ ਇਹ ਉਹਨਾਂ ਦਾ। ਵੀਹ ਹਜ਼ਾਰ ਗਿਆ ਨਾ, ਇੱਕੀ ਗਿਆ।
ਇੱਕੀ ਦਾ ਇੱਕ ਇਹਦਾ ਫੜ, ਇੱਕੀ ਦੀ ਦੇ ਯਾਰ।
ਇੱਕੀ ਗਿਆ ਜੀ ਦਾ। ਇੱਕੀ ਦੇ ਦੇਣੇ ਨੇ ਮੇਰੇ, ਇਹਨਾਂ ਨੂੰ ਦੱਸੇ ਵੀ ਇੰਨੇ ਦੇ ਬਣਦੇ ਨੇ ਇੰਨੇ ਦੇ।
ਇੱਕੀ ਦਾ ਫਿਰ ਦੇ।
ਸਾਢੇ ਚੌਦਾਂ ਇਹਦੇ ਲੱਗਿਆ ਸੀਗਾ, ਇਹਦੇ ਤਾਂ ਐ
ਫਿਰ ਦੇਣੇ ਕਿੰਨੇ ਯਾਰ? ਕਿੰਨੇ ਕਿੰਨੇ ਕੁ ਬੰਦੇ ਬਣ ਗਏ?
ਹੈ?
ਕਿੰਨੇ ਬਣ ਗਏ?
ਇਹਨਾਂ ਨੂੰ ਬਾਈ ਹਜ਼ਾਰ ਦੀ ਦੇ ਦੂੰਗਾ।
ਫਿਰ ਫਰਕ ਕੀ ਆ?
ਫਰਕ ਤਾਂ ਹੈ ਨੀ।
ਅੱਛਾ, ਫਿਰ ਹੁਣ ਯਾਰ ਪਿੱਛੇ ਰੱਖਣਾ।
ਨਹੀਂ ਨਹੀਂ, ਅੜਿਆ ਨਹੀਂ, ਮੈਂ ਦੇਣੇ ਇੰਨੇ ਦੇ ਬਸ।
ਹਾਂ ਯਾਰ, ਪੰਜ ਸੌ ਹੋਰ ਕੰਮ ਨਵੇੜ ਫੇਰ ਅਸੀਂ ਵੀ ਤੇਰੀ ਸਾਢੇ ਇੱਕੀ ਜਦੋਂ ਹੁਣ ਨਾ ਬੋਲੀ ਫਿਰ।
ਸਾਢੇ ਇੱਕੀ ਦੀ ਹੋ ਗਈ ਯਾਰ,
ਚੱਲ ਲਿਖਾਈ ਇਹ ਕਰਾਉਣਗੇ।
ਆ ਫੜ, ਹਾਂਜੀ, ਲਿਖਾਈ ਹੋਊਗੀ।
ਆਪਣੀ ਲਿਖਾਈ।
ਹਾਂਜੀ।
ਲਿਖਾਈ ਇਹ ਲਿਖਾਈ ਇਹ ਕਰਾਉਣਗੇ।
ਪੈਸੇ ਦੋ।
ਕੋਈ ਲਿਖਾਈ ਉਹੀ
ਇਹਦਾ ਮਾੜਾ ਲਾਉਂਦਾਗਾ ਨਾ ਹੋਰੀ ਮੈਂ ਨਾ ਬਕਾਈ ਤੂੰ।
ਕਿੰਨੇ ਦਾ ਕਰਾਦਾ ਚਾਚਾ?
ਇਹਨੇ ਗਾਂ ਚੱਲ ਹੈ।
ਕਿੰਨੇ ਦਾ ਕਰਾਤਾ?
ਸਾਢੇ ਇੱਕੀ ਹਜ਼ਾਰ ਦਾ।
ਸਾਢੇ ਇੱਕੀ ਹਜ਼ਾਰ ਦਾ ਹੋ ਗਿਆ ਬਾਈ ਸੌਦਾ, ਦੋ ਪੱਟ।
ਕਰੇ ਵਧਾਈਆਂ ਕਰੀਏ ਤੇਰੇ ਕੰਨੀ, ਤੇਰੇ ਕੰਨੀ ਰੁਪਇਆ ਪੰਜ ਸੌ ਹੋ ਗਿਆ, ਪੰਜ ਸੌ ਲਾਉਣਾ ਹੈ।
ਨਹੀਂ ਨਹੀਂ, ਮੈਂ
ਦੋ ਦੋ ਸੌ ਦੋ ਸੌ
ਆਪੇ ਕਰਵਾ ਦੂੰਗਾ।
ਉਹਨਾਂ ਕਹਿੰਦੇ ਮੇਰੇ ਕੋਲ ਪੰਜ ਸੌ ਦਾ ਮੇਰੇ ਕੋਲ ਨਹੀਂ ਕਰਦੇ।
ਇਹਦਾ ਸੌਦਾ ਦੋਨਾਂ ਦਾ ਟੁੱਟਿਆ ਨਾ ਦਊ ਮੈਂ ਤੈਨੂੰ ਤਾਂ।
ਉਹ ਸਭ ਮੈਂ ਕਰਾਇਆ। ਦੇਖੋ, ਮੈਂ ਹਾਂ ਮੁੱਕਰ ਗਿਆ।
ਸੌਦਾ ਤਾਂ ਇਹਦਾ ਟੁੱਟਦਾ ਸੀਗਾ।
ਇਹ ਬਈ ਮੈਨੂੰ ਮੇ- ਮੇਰੀ ਮੇਰੀ ਬਗਾਤ ਨੇ ਇਹ, ਇਹ ਮੇਰੀ ਬੰਦੇ ਇਹ ਇਹਨਾਂ ਜਦੋਂ ਵੇਚਣਗੇ ਤਾਂ ਵੀ ਮੈਂ ਵੀ ਦੋ ਤਿੰਨ ਚਾਰ ਪੰਜ
ਹਾਂ, ਕੋਈ ਨਾ, ਮੈਂ ਤੈਨੂੰ ਇਹ ਦਲਾਲੀ ਦਊਂਗਾ ਤੈਨੂੰ ਮੈਂ।
ਲੈ ਪਾਵਾਂ ਨੈਟ ਤੇ ਬਾਈ।
ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ, ਸਾਢੇ ਇੱਕੀ।
ਨਹੀਂ ਨਹੀਂ ਆਉਂਦੇ ਹੁੰਦੇ ਨੇ ਬਾਈ, ਆਉਂਦੇ ਆਉਂਦੇ ਹੁੰਦੇ ਨੇ ਅੱਜ ਉਹਨਾਂ ਨੂੰ। ਆ ਲੈ ਜਾ, ਲੈ ਕਾਰਡ ਜਾ। ਆ ਮਗਰ ਇਹਦੇ।
ਆ ਫੜ ਓਏ, ਆ ਮਾਰ ਜੇ ਚ ਪਾ ਲੈ। ਪੂਰਾ ਹੋ ਜਾ, ਗੱਡੀ ਆ ਗਈ। ਓਏ ਛੱਡ ਦੇ ਮਾੜੀ, ਥੱਲੇ ਪੱਕ ਦੇ ਸੰਨ, ਛੱਡ ਦੇ ਕੰਮ।
ਪੱਠ ਦਾ ਸੌਦਾ ਕਰਾਉਣ ਲੱਗਿਆ ਚਾਚਾ ਸਦੀਕ।
ਅੱਜ ਉਹ ਬਾਰੇ ਲੈ ਰਿਹਾ ਵੈਸੇ ਸਿੱਧੀ ਹੈ।
ਇਸੇ ਦਾ ਹੀ ਹੈ।
ਨਹੀਂ ਕਈ ਲੋਕ ਦੁੱਖ ਹੋ ਜਾਂਦਾ।
ਘਰ ਦੀ ਘਰੇ ਘਰ ਦੀ ਪਾਲੀ।
ਐ ਨਹੀਂ ਜੀ, ਕਈ ਲੋਕਾਂ ਮੈਂ ਮਗਰ ਮੇਰਾ ਲਾ ਲਓ ਮੈਨੂੰ ਬੱਕਰੀ ਮਗਰ। ਬਾਬੇ, ਕਿੰਨੇ ਪੈਸੇ ਦੇ ਦੇਣੀ? ਸਹੀ ਗੱਲ ਕਿੰਨੇ ਦੇਣੀ? ਪੱਚੀ ਤੋਂ ਮੰਗ ਲੈ, ਮੈਂ ਉਹਦੀ ਲਾਗ ਲਊਂਗਾ ਭਾਈ।
ਹੂੰ।
ਤੂੰ ਨਹੀਂ ਵਾਲਾ ਕਹਿੰਦਾ ਵੀ ਤੂੰ ਨਹੀਂ ਕਰੀ ਨਹੀਂ। ਆਹ ਹੈ ਕਿ ਝਾਕ ਮੈਂ ਇੰਨਾ ਲੈਣਾ ਆਪਦਾ ਜੇ ਸੌਦਾ ਬਣ ਗਿਆ। ਇੱਥੇ ਮੈਂ ਇਹੀ ਕੰਮ ਕਰਨ ਆਉਣਾ।
ਕੋਈ ਗੱਲ ਨਹੀਂ ਜੀ।
ਵੀ ਪਹਿਲਾਂ ਕਿੰਨਾ ਲੱਗਿਆ ਤੇ?
ਪਹਿਲਾਂ ਵੀਹ ਲੱਖ ਵੀਹ ਲੱਗ ਗਏ ਜੀ।
ਫਿਰ ਕਿੰਨਾ ਫਰਕ ਰਹਿ ਗਿਆ ਹੁਣ?
ਕੀ ਲਾ ਗਿਆ ਫਿਰ ਮੈਂ ਤਾਂ ਇੱਕ ਸਿੱਧੀ ਤਾਂ ਸਹੀ ਨਹੀਂ
ਫਿਰ ਕੀ ਆਪ ਲੈ ਲਓ।
ਹਾਂ।
ਉਹ ਮੀਰ ਫਿਰ ਦਿੱਤੇ ਤੜਕੇ ਦੀ ਦੇ ਦਿੰਦੇ ਸੀ।
ਉਹ ਮੇਰੇ ਲਵੇ ਵੀ ਆ ਜਾਓ, ਕਿਹੜਾ ਹੋ ਖੜਾ ਹੋ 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 ਉਰੇ ਆ ਜਾ ਹੁਣ।
ਉਹ ਲੈ ਲੈ ਯਾਰ ਵੀਹ ਹਜ਼ਾਰ।
ਨਹੀਂ ਬਾਈ, ਤੂੰ ਆਪ ਦੇਖ ਲੈ, ਪੱਠ ਵਧੀਆ ਯਾਰ, ਪਹਿਲੇ ਸੂਏ ਪੱਠ
ਤੂੰ ਆਪੇ ਦੇਖ ਲੈ, ਕੋਈ ਨੁਕਸ।
ਹਾਂ, ਵੀਹ ਹਜ਼ਾਰ।
ਕਿੰਨੇ ਲਾਇਆ?
ਇੱਧਰ ਇੱਧਰ ਆਇਆ, ਸੌਦਾ ਹੋਇਆ ਪਿਆ।
ਦੇਖ ਲੈ ਵੀਹ ਦਾ ਬੱਕਰੀਆਂ ਵਾਲਾ ਬੰਦਾ ਇਹ ਵੀ ਹੈਗਾ। ਉਹ ਮੈਨੂੰ ਹੁਣ ਕੀ ਪਤਾ ਤੂੰ ਲੈਣਾ, ਉਹ ਖੰਡੂਰ ਵਾਲਾ ਮੁੰਡਾ ਹੈ ਆ ਦੇਗਾ।
ਉਹ ਫਿਰ ਬੇ
ਯਾਰ ਤੈਨੂੰ ਕਹਿੰਦਾ ਘਰ ਦੇ
ਉਹ ਬੇ
ਕਿਹਨੇ ਪੰਜ ਸੌ ਲੈਣਾ?
ਉਹ ਗਹੋ ਗੋ
ਯਾਰ ਪੰਜ ਸੌ ਸਾਈ ਫੜਾ ਤੂੰ।
ਰੋਜ਼ ਪੈਸੇ ਯਾਰ।
ਅਸੀਂ ਲੈਣੇ ਨਹੀਂ ਓ, ਅਸੀਂ ਲੈਣੇ ਨਹੀਂ ਪੈਸੇ।
ਲਿਆਓ, ਗਣਾਓ ਪੈਸੇ।
ਦੇ ਦੇ ਪੈਸੇ ਦੇ ਲਿਓ ਜੀ।
ਜੋ ਵੀਹ ਹਜ਼ਾਰ ਸਾਡੇ ਕੋਲੇ ਨਹੀਂ ਹੈਗੇ।
ਕੀ ਪਵਾ ਕੇ ਇੱਥੇ ਦੇ ਦੋ ਕਿਸੇ ਤੋਂ।
ਉਹ ਲਿਆ ਕੇ ਦੇ ਦੋ।
ਹੈਗਾ ਬੰਦਾ ਸਾਡਾ ਆਪਦਾ ਹੀ।
ਆਪ ਵਾਲਾ।
ਇਹ ਅੱਗਾ ਕਹਿੰਦੇ ਬਾ ਕਿ ਤੁਸੀਂ ਝੂਠ ਪਾ ਕੱਪੋ ਜਾਂ ਕੋਈ ਵੱਡੀਆਂ ਦੇ ਨਹੀਂ ਯਾਰ।
ਵਾਹ ਚਾਚਾ ਸਾਥੀ।
ਨਹੀਂ ਨਹੀਂ ਗਈ ਜਾਂਦਾ ਫਿਰ ਦੱਸ ਵੀ।
ਚਾਚਾ ਬਾਈ ਹਜ਼ਾਰ ਦੇ ਦਿਓ ਬਸ।
ਉਹ ਕਿੰਨੇ ਕਹਿੰਦਾ ਤੂੰ?
ਮੈਂ ਤਾਂ ਉਹ ਕੱਲਾ ਭੂਰੀਆ ਤੇਰਾਂ ਮੰਗੇ ਨਾ, ਬਾਅਦ ਚ ਉਹ ਵੀ ਫਿੱਟ ਕਰ ਲਈ ਜਾਂ ਚਿੱਟੀ ਪਾ ਦੇ ਵਿੱਚ।
ਬਈ ਗਾਹਾਂ ਗਿਆ ਹੈਗੀ ਮਾੜੀ ਮੋਟੀ, ਉਹਦੇ ਫੜਾ ਜਾ ਤੂੰ Nott ਕੱਢ ਕੇ ਫੜਾ ਜਾ ਕਿਸੇ। ਉਹ ਸਾਈ ਉਹ ਫਿਰ ਲਾਇਓ, ਉਹ ਲਾਇਓ, ਉਹ ਠੀਕ ਆ ਓਏ।
ਠੀਕ ਆ ਯਾਰ, ਉਹ ਨਹੀਂ। ਨਹੀਂ ਨਹੀਂ ਨਹੀਂ।
ਉਹ ਲਾਇਓ ਆਏ ਬਈ, ਉਹ ਫੜਾ ਪੈਸੇ ਫੜੋ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ।
ਉਹ ਨਹੀਂ ਉਹ ਤਾਂ ਉਹ ਗਾਹ ਘੱਟ ਵਾ।
ਉਹ ਨਹੀਂ।
ਉਹ ਠੀਕ ਆ ਯਾਰ।
ਨਹੀਂ ਨਹੀਂ, ਉਹ ਸਾਈ ਦਾ ਕੱਢੋਗੇ ਫੇਰ।
ਉਹ ਸਾਈ ਦਾ ਕੱਢ।
ਨਹੀਂ।
ਹੋਰ ਦੱਸ ਕੀ ਰਹਿ ਨਾ ਫੜ।
ਫੜਾ ਗੋਡੀ ਫੜਾ। ਚਾਚਾ ਖੜ ਗਿਆ।
ਉਰੇ ਆ ਓਏ।
ਦੱਸੋ ਦੱਸੋ।
ਬਈ ਹੁਣ ਭਾਈ ਦੇ ਨਹੀਂ ਹੈਗੇ।
ਉਹ ਨਹੀਂ ਭਾਈ ਤੇ ਖੜੇ ਆ।
ਸਾਢੇ ਨੌ ਨੂੰ ਹੋ ਗਿਆ ਓਏ ਆਪਣਾ ਦਫਾ
ਨਹੀਂ, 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 ਨਹੀਂ ਚਾਚਾ।
ਹੁਣ ਕੱਟੇ ਹੁਣ ਮਰ ਮਰਦੇ ਸਾਢੇ ਨੌ ਨੂੰ ਬਾਬਾ।
ਫਿਰ ਹੁਣ ਯਾਰ।
ਨਹੀਂ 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 ਪੱਠਾ।
ਉਹ ਬੰਦੇ ਮਾਰਦੇ ਨੇ ਵਿਚਾਰੇ ਉਹ।
ਨਹੀਂ।
ਉਹ ਦੇਣੀਆਂ ਕਿੰਨੇ ਨੂੰ ਨਾ ਦੱਸ?
ਦੱਸ ਰਾਹ ਵੀ ਪਾ ਦੇ।
ਯਾਰ ਦੇ ਬਾਈ ਦਾ ਕੱਟਾ ਫਿਰੋਜ਼ ਬਾਈ ਨੇ ਬਾਈ ਦੇ ਦਊਗਾ।
ਚਾਚੇ ਜਾਂ ਮਾਰ ਦੇ ਯਾਰ, ਬਸ ਇੱਕ ਥੱਪੀ ਪੱਕੀ ਮਾਰ।
ਬਾਈ ਉਹ ਫੜ ਜਾ ਓਏ, ਕੋਈ ਮਕਾਈ ਕਰੀ ਜਾਂਦਾ, ਹੱਡ ਮਾਰਨੇ ਨੇ ਬੰਦੇ।
ਸਾਢੇ ਉੱਨੀ ਦੀ ਆਉ।
ਚਾਚਾ ਉਹਨਾਂ ਦੀ ਹੋ ਯਾਰ, ਬਸ ਜਿਵੇਂ ਤੈਨੂੰ ਮੈਂ ਕਰ ਦੇ ਬਸ।
ਨਹੀਂ ਨਹੀਂ।
ਇਹ ਮੈਂ ਲਾ ਦੀ ਸਾਢੇ ਨੌ ਨੌ ਹਜ਼ਾਰ ਹਨਾ, ਇਹ ਬਣ ਗਿਆ ਉੱਨੀ ਹਜ਼ਾਰ ਹਨਾ ਹੈ।
ਹਾਂ ਹਾਂ, ਉੱਨੀ।
ਹੁਣ ਮਾੜੀ ਜਿਹੀ ਕੱਚ ਰਹਿ ਗਈ ਯਾਰ।
ਬਾ ਮਾਰ ਦੇ।
ਕੱਢ
ਮਾਰ ਦੇ, ਮਾਰ ਦੇ, ਮਾਰ ਦੇ।
ਉਹ ਬਾਈ ਮਨੇ ਪੁੱਛਣਾ ਬੰਦੇ ਨੇ ਗਾਹਕ।
ਚੰਗੀ ਆ ਓਏ, ਲੈ ਜਾ।
ਲੈ ਰਹੀਏ ਉਹ ਲੈ ਲਾ।
ਚੰਗੀਆਂ ਨੇ।
ਉਹ ਲੈ ਲਾ ਜਾਂ ਹੋ ਗਿਆ ਵੀਹ ਹਜ਼ਾਰ ਦੀਆਂ ਓਏ। ਹੇ! ਚੱਕ ਆਏ ਬਾਈ।
ਆ ਜਾ ਤੂੰ।
ਉਹ ਯਾਰ ਮੈਂ ਦਾ ਹੋਰ ਹੀ ਭਗਾਈ ਕਰੀ ਜਾਂਦਾ।
ਉਹੀ ਤੇਰਾ ਲਾਈ ਜਾਂਦਾ।
ਆ! ਇਹ ਬਣਾਈ। ਥੋੜਾ ਪਾ ਦੇ।
ਕੋਈ ਜੰਗਲਾਂ ਨੇ
ਜੰਗਲਾਂ ਦੇ ਹੋਆ ਖਾਣਾ।
ਧੁੱਪੇ ਆ ਨਾ ਬੱਕਰੀ ਫਾਰਮਿੰਗ।
ਲੈ ਭਾਈ।
ਤੀਜੇ ਸੂਏ ਬੱਕਰੀ ਹੈ ਬਾਈ।
ਨਹੀਂ ਨਮੀ ਦੰਦ
ਅੱਠ ਹੈ।
ਚੱਲ ਮੜਾਕ ਹੁੰਦਾ ਰਹੂ।
ਹੈ।
ਪੱਛੇ ਨੂੰ ਕੀ ਕਹਿਣਾ?
ਆਇਓ ਫਿਰ ਵੀ ਆਇਆ ਕਰ, ਝੋਲਾ ਪਾ ਦੇ ਪੁੱਤ, ਝੋਲਾ ਪਾ ਦੇ।
ਸਹੀ ਦੱਸ ਯਾਰ।
ਕੋਈ ਮੈਂ
ਇਹਦਾ ਕਰੇ ਚਾਚੂ ਜਿਹੜਾ ਚਾਚੂ ਕਰ ਲੈਣਗੇ ਕਰਨਗੇ ਵਿਚਾਰੇ।
ਵਾਲੀ ਦੀ ਆ ਕੰਨੇ ਵਾਲੀ
ਦੇਸੀ ਬੱਕਰੀ ਦਾ ਦੁੱਧ ਦਊਗੀ ਮੈਨੂੰ, ਦੁੱਧ ਵੀ ਮੈਨੂੰ ਪਤਾ ਦੁੱਧ ਤਾਂ ਦਊ।
ਵਾਲੀ ਆ।
ਹੈਂ ਹਾਂ, ਦੇਸੀ ਬੱਕਰੀ ਦੁੱਧ ਕੱਢਦੀ ਹੈ।
ਦੇਖੀ ਹੋਈ ਆ। ਇਹ ਜਿਹੜੀ ਬਣਾਊ ਤਾਂ ਲੈ ਲਾਂਗੇ ਫਿਰ।
ਹਾਂ, ਇਹ ਤਾਂ ਕਰਮ ਦੀ ਗੱਲ ਹੈ।
ਨਾ।
ਜੇ ਤੁਹਾਡੇ ਘਰੇ ਇਹਦਾ ਅੰਜਾਰ ਆਇਆ ਹੋਇਆ ਤਾਂ ਅਸੀਂ ਤੂੰ ਦੱਸੋ ਸਹੀ, ਤੂੰ ਬੰਦਾ ਕਰ ਚੀੜਾ ਥੋੜਾ ਜਿਹਾ ਇਹ।
ਬਸ ਤੁਸੀਂ ਦੱਸ ਦਿਓ। ਕਿਹੜਾ ਹੈ ਬਾਈ, ਆਪਾਂ ਚੀਜ਼ ਤੇ ਆਨੰਦ ਜਿਹੜੀ ਸਾਰੀ ਚੀਜ਼ ਉਹ ਪੁੱਛੋ ਲੈ ਲਿਓ। ਉਹ ਵਾਲਾ ਲੜਕੀ ਲਓ ਜਿਹੜੀ ਨੁਕਸ ਵਾਲੀ ਹੁੰਦੀ ਹੈ ਵੀਰੇ। ਤੁਸੀਂ ਕਹਿੰਦੇ ਸਿਆਣੇ ਪੜ੍ਹੇ ਲਿਖੇ ਹੋ, ਉਹ ਵਾਲਾ ਡਾਕਟਰ ਨੇ ਫੜਾ ਦੇਣਾ ਹੁੰਦਾ। ਤੂੰ ਵੀ ਸਿਆਣਾ ਇਹ ਤਾਂ ਸੌਦੇ ਕਰਾਉਣ ਵਾਲਾ।
ਨਹੀਂ ਚੱਲ ਤੂੰ ਤਾਂ ਜਦ ਤੂੰ ਨਾ ਸ਼ੇਰ ਸਾਡੇ ਯਾਰ ਖੋਟੀ ਮਰਦਾ ਮੈਂ ਦੇਖ ਲਈ ਯਾਰ, ਉਹਦਾ ਯਾਰ ਜਮਾ ਖਰੀ ਹੈ।
ਖੋਟੀ ਚੀਜ਼ ਦਾ ਤੇ ਖਰੀ ਦਾ ਬਹੁਤ ਫਰਕ ਹੈ। ਹਾਂ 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 ਹਾਂ।
ਗਾਹਾਂ ਜਾ ਕੇ ਤਾਂ ਭਾਵੇਂ ਆਪਾਂ ਹੀ ਮਰ ਜਾਂਗੇ।
ਨਹੀਂ, ਖਰੀ ਵੀ ਰਹੂਗੀ ਐ ਕਿਹੜਾ ਵਿਚਾਰੀ ਹੁਣ ਉਹ ਹੋਊਗੀ ਐ ਥੋੜ੍ਹਾ।
ਆਪਣੀ ਆਪਣੀ ਗਾਰੰਟੀ ਹੈਗੀ ਕੋਈ?
ਹਾਂ, ਗਰੰਟੀ ਆ ਥਣਾਂ ਦੀ ਯਾਰ।
ਨਹੀਂ, ਆਪਣੀ ਗਾਰੰਟੀ ਕੋਈ ਨਹੀਂ।
ਹਾਂ, ਉਹ ਬੰਦੇ ਉਹਦਾ ਠੀਕ ਆ ਸਾਹ ਨੇ ਤੇ ਉਹ ਸ਼ਿਕਾਰੀ ਬੱਕਰੀ ਐ ਨਹੀਂ ਬਾਤ।
ਆ ਆਇਆ ਨਾ ਆਇਆ ਭੈਣ ਦਾ ਯਾਰ, ਐ ਅਸੀਂ ਰਾਹ ਦੇ ਦੇ ਮਾੜਾ ਜਿਹਾ ਲਈਏ ਕੁਛ ਜੀ
ਤੁਸੀਂ ਦੱਸ ਦਿਓ ਕੋਈ ਨਹੀਂ।
ਲਾ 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 ਦੇ, ਤੂੰ ਲਾ ਦੇ।
ਕੀ ਲਾਈਏ ਸਹੀ ਕੱਢ ਫਿਰ। ਚੱਕ ਲਾ ਸੋਲਾਂ ਹਜ਼ਾਰ, ਹੌਲੀ ਹੌਲੀ ਭੋਰ ਲਾ ਲਾ ਉਰੇ ਆਇਆ।
ਮੈਂ ਬਾਲੀ ਬਕਾਈ ਨਾ ਬਣ ਕੇ ਮਾਰੀ ਮੇਰੇ ਨਾਲ।
ਇਹਦਾ ਬਾਈ ਭਗਾਈ ਨਾ ਸੌਦਾ ਭਗਾਈ ਨਹੀਂ ਹੁੰਦਾ ਹੁੰਦਾ ਜੋ ਰੋਜ਼ਾ ਰੱਖਿਆ ਹੋਇਆ
ਨਹੀਂ, ਉਹ ਬਾਲੀ ਨਾ ਬਾਲੋ, ਫਾਇਦਾ ਹੀ ਨਹੀਂ ਬਾਲਾ। ਨਹੀਂ, ਰੋਜ਼ਾਂ ਨੇ ਫਿਰ ਵੀ ਕੀ ਫਾਇਦਾ ਐਵੇਂ ਹਨਾ।
ਇਹਦਾ ਫਿਰ ਫਾਇਦਾ ਕੀ?
ਐ ਮੈਂ ਪੈਂਤੀ ਮੰਗ ਲਵਾਂ, ਚਲ ਉਹਦਾ ਕੋਈ ਫਾਇਦਾ ਨਹੀਂ।
ਤੱਕ ਮੁ- ਜਦ ਤੱਕ ਮੁਲਕ ਦਾ ਹੋਣਾ ਪਊ ਯਾਰ।
ਨਹੀਂ ਬਸ ਗੱਲ ਸੁਣਾ ਮੈਂ ਨਾ ਉਹਦਾ ਕੋਈ ਨਹੀਂ ਬਾਈ ਯਾਰ, ਐਵੇਂ ਪੈਂਤੀ ਮੰਗ ਲਾ, ਚਾਲੀ ਨੂੰ
ਆ ਵੀਡੀਓ ਵੀ ਬਣਾਉਣੀ ਸੀ ਯਾਰ।
ਨਹੀਂ ਖੜ ਜਾ, ਤੱਕ ਦਾ ਤੱਕ ਦਾ ਹੋਣਾ ਪਊ ਯਾਰ।
ਭਕਾਈ ਦਾ ਫਾਇਦਾ ਨਹੀਂ। ਨਹੀਂ, ਉਹ ਨਹੀਂ, ਬਸ ਜਾਇਜ਼ ਹੀ ਨਹੀਂ, ਕੋਈ ਨਹੀਂ, ਉਹ ਕੋਈ ਚੱਕਰ ਨਹੀਂ।
ਤੇਰੀ ਬੱਕਰੀ ਵੇਚ ਕੇ ਫੇਰ ਜਾਉਂ ਉੱਥੋਂ। ਜੇ ਤੂੰ ਯਾਰ ਕੇ ਫਿਰ ਕਹਿਣਾ ਕੀ ਹੈ?
ਅੜਨੇ ਆਪਾਂ ਮੁੱਲ ਹੀ ਨਹੀਂ ਕਰਿਆ ਉੱਡਾ ਉੱਡਾ ਮੁੱਲ ਹੀ ਨਹੀਂ।
ਲੈ ਫੜ ਸੋਲਾਂ ਹਜ਼ਾਰ ਦੀ ਬੱਕਰੀ ਦੇ।
ਸੋਲਾਂ ਹਜ਼ਾਰ ਨੇ ਮੈਂ ਫੰਡਰ ਵੇਚੀ ਐ, ਉਹ ਗੱਡੀਆਂ ਵਾਲਿਆਂ ਨੂੰ ਹੁਣ ਲਗਾਏ ਨੇ।
ਹੁਣ ਫਿਰ
ਇਹ ਕਿਹੜਾ ਦੇ ਦੂ ਸੋਲਾਂ ਹਜ਼ਾਰ ਦੀ ਚਾਰ ਲੀਟਰ ਦੁੱਧ ਵਾਲੀ ਨਾ ਬੜਾ ਫਰਕ ਨਹੀਂ ਜਿਵੇਂ
ਤੂੰ ਕਿੰਨੇ ਕਹਿੰਦਾ ਫਿਰ ਯਾਰ? ਐਂਡ ਦੱਸ ਯਾਰ।
ਰਹਿਣ ਦੇ ਜਾ ਜੀ, ਸਹੀ ਗੱਲ ਸਹੀ ਗੱਲ ਦੇ ਤਾਂ ਲੈ ਲਾ।
ਜਾ ਇਹ ਦੱਸ ਵੀ ਕੋਈ ਕੱਲ ਕੋਈ ਨਹੀਂ ਮੇੜ ਯਾਰ।
ਚੌਵੀ ਹਜ਼ਾਰ ਦੀ ਲੈ ਜਾ।
ਉਹ ਹਜ਼ਾਰ ਟੁੱਟਿਆ ਫਿਰ।
ਤੂੰ ਬਾਈ ਯਾਰ ਮੰਗੇ ਮਾਲ ਮੁੱਲ ਮਿੱਠੂ ਤੂੰ ਸੌ ਗਾ ਕੇ ਗਿਆ ਵੀ ਆਪਾਂ ਮੁੱਲ ਕਰਿਆ ਬਾਈਆਂ ਨੂੰ ਤੀਹ ਮੰਗ ਲੈਣਾ ਬੱਤੇ ਦਾ ਕੋਈ ਫਾਇਦਾ ਨਹੀਂ ਬੱਤੇ ਭਕਾਈ ਦਾ।
ਹਜ਼ਾਰ ਤੂੰ ਵਧਾ ਦੇ। ਪੰਜ ਹਜ਼ਾਰ ਵੇਚਣੇ ਨਾ ਘਰੇ ਬੈਠੇ।
ਹਾਂ, ਗੱਲ ਤਾਂ ਇਹ ਆ ਗਈ।
ਉਹ ਇਹ ਨਾ ਕਰ ਕੀ ਹੈ ਇਹ ਉੱਥੇ ਬ- ਬੱਕਰੀ ਹੋਰ ਲੈਂਦੇ ਸੀ ਬੱਕਰੀ।
ਹਾਂ ਹਾਂ, ਠੀਕ ਆ ਨਾ, ਕੁੱਤੇ ਭਕਾਈ ਦਾ ਕੋਈ ਫਾਇਦਾ ਨਹੀਂ ਹੁੰਦਾ।
ਇਹ ਮੈਂ ਤਾਂ ਉਹ ਕੋਈ ਬੱਕਰੀ ਨਹੀਂ ਹਜੇ ਕੋਈ ਫੱਟ ਨਹੀਂ ਬੱਕਰੀ।
ਲੈ ਜਿੱਥੋਂ ਮਰਜ਼ੀ ਲੈਣ, ਮੰਡੀ ਆ ਇੱਥੇ ਨਾ ਆਪਾਂ। ਹਾਂ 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 ਹਾਂ।
ਇਹ ਦੁੱਧ ਦੀ ਚੱਲ ਦੁੱਧ ਨੂੰ ਬੱਕਰੀ ਚੰਗੀ ਹੈ ਵੀ ਚੱਲ ਦੋ ਬੱਚੇ ਨੇ ਮੈਂ ਪਾਲ ਗਏ ਬੱਚੇ ਸੱਚੀ ਯਾਰ।
ਫਿਰ ਉਹੀ ਗੱਲ ਆ ਬਈ ਬਸ ਸਹੀ ਨਾ ਦਿੰਦੇ ਆ ਵੀ ਦੁੱਧ ਨੂੰ ਖੋਟੀ ਹੋਈ ਤਾਂ ਵੀ ਮੇਰੇ ਤੋਂ ਲੰਬਰ ਲੈ ਲਓ, ਸਮਝ ਮੋੜ ਨੌ ਨੌ ਸਤਾਰਾਂ ਕੱਚੀਆਂ ਗੱਲਾਂ, ਕੱਚੀ ਗੱਲ ਆ, ਕੋਈ ਫਾਇਦਾ ਨਹੀਂ ਬਾਈ।
ਲੈ ਫੜ ਸਤਾਰਾਂ ਦੇ ਦੇ ਦੇ, ਅਠਾਰਾਂ ਦੇ ਦੇ। ਇੱਧਰ ਕੀ ਹੈ? ਇੱਧਰ ਕੀ ਮੇਰਾ ਹਾਂ ਫਿਰ ਉਹ ਕੱਚੀ ਪੱਕੀ ਕਿਵੇਂ ਕਰਾਂ ਮੈਂ?
ਕਿਉਂ ਬਾਈ? ਮੈਂ ਰਹਿਣ ਦੇ ਕੋਈ ਨਹੀਂ, ਮੈਂ ਮੁੱਲ ਹੀ ਜਾਇਜ਼ ਕਰਿਆ ਤੈਨੂੰ।
ਲੈ, ਮੈਂ ਮੰਗ ਲੈ,
ਮੈਂ ਤੀਹ ਕਹਿ ਨਾ ਫੇਰ ਫਾਇਦਾ ਉਹਦਾ ਕੋਈ ਨਾ। ਹੁਣ ਕਿਉਂ ਮੰਗਦਾ
ਦੁਬਾਰੇ ਮੰਗ ਲਾ,
ਮੈਂ ਦੱਸ ਕਹਿ ਦੂੰ।
ਹਾਂ, ਤਾਂ ਮੈਂ ਤੈਨੂੰ ਉਹ ਚੋਂ ਵੀ ਹਜ਼ਾਰ ਰੁਪਇਆ ਮਾਨ ਕਰਤਾ।
ਦੁਬਾਰੇ ਮੰਗ ਲਾ ਕੇ।
ਤੂੰ ਵੀਹ ਮੰਗ ਲੈ, ਮੈਂ ਦੱਸ ਕਹਿ ਦੂੰ।
ਨਹੀਂ ਨਹੀਂ ਹੁਣ
ਆ ਮੰਗਣਾ ਕੀ ਹੈ ਥੱਲੇ ਆ ਵੀਹ ਤੋਂ
ਨਹੀਂ ਹੁੰਦੀ ਵੀਰੇ, ਜਮਾਂ ਭੁੱਲ ਜਾ, ਨਹੀਂ ਹੁੰਦੀ।
ਹੈਂ? ਉਹ ਕਿੱਥੇ ਹੋਊ? ਤਾਂ ਹੋਊ ਵੀਹ ਤੋਂ ਤਾਂ ਹੋਊ।
ਤੈਨੂੰ ਕਹੇ ਤਾਂ ਮੈਂ ਤੇਰਾ ਮਾਨ ਕਰਤਾ ਹਜ਼ਾਰ ਰੁਪਇਆ ਚ ਬੜਾ ਵੱਡਾ ਸੌਦਾ। ਇਹ ਕਿਹੜਾ ਟੰਡੀ ਦਾ ਸੌਦਾ, ਮੇਰੇ ਤੋਂ ਵੀ ਪੰਜ ਦਸ ਬੱਕਰਾ ਇੱਕ ਬੱਕਰੀ।
ਟੰਡੇ ਦੇ ਡੰਡੀ ਵੇਚ ਦਿੰਦੇ।
ਨਹੀਂ, ਗੱਲ ਉਹੀ ਹੈ, ਇਹ ਕਿਹੜਾ ਪੰਜ, ਇਹ ਕਿਹੜਾ ਪੰਜ ਦਸ ਨੇ।
ਉਹ ਠੀਕ ਕਰਾ। ਇਹ ਦੰਦਾਂ ਦੀ ਬੱਕਰੀ ਹੈ, ਦੰਦਾਂ ਨਹੀਂ ਹੈਗਾ।
ਨਹੀਂ, ਬੱਕਰੀ ਫਰਕ ਵਾ।
ਤੁਸੀਂ ਕੀ ਕਹਿੰਦੇ ਹੋ? ਮੈਂ ਤੁਹਾਨੂੰ ਦੱਸੂ ਵੀ ਕੀ ਲੱਗਿਆ ਬੱਕਰੀ।
ਸਤਾਰਾਂ ਹਜ਼ਾਰ ਰੁਪਏ ਲਾਤਾ,
ਤੂੰ ਤਾਂ ਬੜਾ ਥੱਲੇ ਹੋ ਬਾਈ,
ਹਾਂ ਲੈ, ਬਸ ਬਸ
ਅਠਾਰਾਂ ਲਾਤਾ।
ਥੱਲੇ ਹੋ, ਬੱਕਰੀ ਦੇ ਬੜੇ ਪੈਸੇ ਲੱਗੇ ਹੋਏ ਨੇ।
ਰਹਿਣ ਦੇ।
ਕਿੰਨੇ ਲੱਗੇ ਨੇ ਉਹਦੇ ਦਸ ਮੰਦਰ ਦੇ?
ਇੱਕੀ ਹਜ਼ਾਰ ਰੁਪਏ ਲੱਗਿਆ ਹੋਇਆ ਤੇ ਬੱਕਰੀ ਤੜਕੇ ਆਉਂਦੀ।
ਆਉਂਦੀ ਤੇ ਲੱਗਦਾ ਵੀ ਹਿਸਾਬ ਨਾਲ ਇੱਥੇ।
ਇੱਕੀ ਲੱਗਿਆ ਹੁਣ ਬ- ਕੀ ਲੱਗਿਆ?
ਇਮਾਨਦਾਰੀ ਚੜ ਚੜਦੀ ਨੇ ਬੱਕਰੀ ਦੇ
ਲੈ ਵੀ ਬੱਕਰੀ ਉਹਦਾ
ਲੈ ਦਾ ਬੱਕਰੀ।
ਇੱਕੀ ਲੱਗਿਆ ਹੋਇਆ।
ਉਹਦਾ ਫਕਾ ਇੱਕੀ ਲੱਗਿਆ ਜਾਂ ਬਾਈ ਹਜ਼ਾਰ ਦੀ ਬੱਕਰੀ ਹੋ ਗਈ। ਹੁਣ ਪੈਸੇ ਹਜ਼ਾਰ ਵਧਾ ਦਿੱਤੀ ਯਾਰ, ਤੁਹਾਡੀ ਇਮਾਨਦਾਰੀ ਹੈ।
ਨਹੀਂ, ਇਮਾਨਦਾਰੀ ਦਾ
ਤੀਹ ਹਜ਼ਾਰ ਰੁਪਏ ਲੱਗਿਆ ਹੋਇਆ।
ਇਤਨੇ ਸਾਡੇ ਤੁਹਾਡੀ ਇਮਾਨਦਾਰੀ ਹੈ।
ਇਮਾਨਦਾਰੀ ਅਸੀਂ ਕਹਿੰਦੇ ਅਠਾਈ ਲੱਗਿਆ ਫੇਰ ਕੀ ਸੀ ਇਹਨੂੰ।
ਤੇ ਤੁਸੀਂ ਠਾਈ ਗਏ, ਤੂੰ ਮੰਗਦਾ ਬੱਚੀ ਹੈ, ਠਾਈ ਕਿਵੇਂ ਕਹਿੰਦਾ?
ਨਹੀਂ, ਉਹ ਗੱਲ ਕਰ, ਨਹੀਂ ਉਹ ਗੱਲ ਕਰਦਾ ਮੈਂ ਚਾਚੀ ਦੱਸਿਆ।
ਅਰੇ ਉਹ ਗਲਤੀ ਕੀ ਹੈ?
ਨਹੀਂ
ਚੱਲ ਕੋਈ
ਹੁਣ ਤਾਂ ਕਸਰ ਨਹੀਂ ਕੋਈ।
ਨਹੀਂ ਯਾਰ, ਇੰਨੀ ਦਾ
ਖੜ ਜਾ ਇੱਕ ਮਿੰਟ, ਖੜ ਜਾ, ਉਹ ਖੜ ਜਾ ਇੱਕ ਮਿੰਟ, ਤੂੰ ਤੁਸੀਂ ਜਮਾ ਨਾ ਬੱਕਰੀ ਦੋ ਯਾਰ।
ਹਜ਼ਾਰ ਘੱਟ ਲੈ ਲੈ। ਆਪਾਂ ਜਾਈ ਜੀ ਕਹਿ ਜਾਣ ਉਹਨੇ ਹਜ਼ਾਰ
ਹਾਂ
ਇਹ ਖੜ ਜਾ ਬਣ ਜੇ ਤੁਸੀਂ ਤੁਸੀਂ ਕਹਿੰਦੇ ਕੀ ਲੱਗਿਆ?
ਕਿੰਨਾ। ਹਾਂ, ਆਪਣੀ ਇਮਾਨਦਾਰੀ ਹੈ।
ਮੈਂ ਬਾਈ ਹਜ਼ਾਰ ਕਰਾਦਾ, ਫਿਰ ਦੋ ਹਜ਼ਾਰ ਵੱਧੀ ਲਾਇਆ, ਮੈਂ ਕੱਢ ਕੇ ਲਾਇਆ।
ਨਹੀਂ ਨਹੀਂ, ਯਾਰ ਤਾਂ ਲਾਇਆ ਉਹਨੂੰ ਕਿਹੜਾ ਆਪਾਂ ਫੜਾਤੀ ਕਰੋ।
ਰਹਿਣ ਦੇ ਯਾਰ।
ਆਪਾਂ ਨੂੰ ਘਰੇ
ਹੁਣ ਫਿਰ ਹੁਣ ਦੇਣੀ ਕਿੰਨੇ ਯਾਰ?
ਉਹ ਚੱਲ ਫੜਾ ਯਾਰ ਕੋਈ
ਤੇਈ ਹਜ਼ਾਰ ਦੀ
ਉਹ ਦੇ ਦੇ। ਫਿਰ
ਨਹੀਂ
ਲੈਣਾ, ਹਜ਼ਾਰ ਦੀ ਦੇ ਹਾਂ।
ਉਹ ਫਾੜੇ ਤੂੰ ਲੈਣਾ ਜੀ ਬੱਕਰੀ।
ਨਹੀਂ, ਮੈਂ ਇਦੋਂ ਘੱਟ ਨਹੀਂ ਲੈਂਦਾ, ਉਹ ਤੇਈ ਤੋਂ ਘੱਟ ਨਹੀਂ
ਇਮਾਨਦਾਰੀ ਕੋਈ ਨਹੀਂ, ਉਹ ਇਮਾਨਦਾਰੀ ਵੀ ਕੋਈ ਉਹ ਤੂੰ
ਉਹ
ਨਹੀਂ
ਫੜ ਲਾ ਯਾਰ,
ਫਾੜਿਆ ਦੇ ਦੇ ਬੱਕਰੀ ਕਿਉਂ ਯਾਰ?
ਕਿਹਨੂੰ ਯਾਰ, ਉਹ ਨਹੀਂ ਉਹ ਨਹੀਂ, ਮੈਨੂੰ ਪਤਾ ਯਾਰ,
ਇਮਾਨਦਾਰੀ ਵੀ ਕੋਈ ਚੀਜ਼ ਹੁੰਦੀ ਆਪਣੇ।
ਨਾ ਯਾਰ, ਇਹ ਜਾਂ ਹਿੱਸਦਾ ਬੰਦਾ ਯਾਰ।
ਦੁੱਧ ਵਾਲੇ ਉਹ ਕੋਈ ਨਹੀਂ, ਫਿਰ ਤਾਈਓ ਰਾਹ ਦਿੱਤਾ ਬਾਈ ਯਾਰ।
ਚੱਲ ਕੋਈ ਨਹੀਂ, ਲਾਣੇਦਾਰ ਨੂੰ ਲੈ ਕੇ ਜਾਣੇ, ਤੂੰ ਦੇ ਫੜ ਦਾ ਫੜਾ ਦੇ ਯਾਰ।
ਤੇਈ ਹਜ਼ਾਰ ਦੀ ਦੇ ਦੂੰ ਬਾਈ।
ਕਾਹਨੂੰ ਤੂੰ ਤੇਜ਼ ਤੂੰ ਹੀ ਕਾਹਨੂੰ ਤੂੰ ਫੜਾ ਦੇ,
ਨਹੀਂ ਨਹੀਂ ਨਹੀਂ, ਆਪਾਂ
ਉਹ ਆ ਬਾਹਰ ਕੱਢੋ ਜੀ।
ਫੜਾ ਦੇ ਗੱਲ ਜੇ। ਉਹ ਮੈਂ ਕਹੀ ਦਿੱਤਾ ਲਾਣੇ ਦਾ ਮਾਣ ਹੀ ਜਾਂਦਾ ਯਾਰ।
ਤੁਹਾਡਾ ਮਾਂ ਨਹੀਂ ਕਰਿਆ ਇੱਕ ਬਾਈ। ਉਹ ਯਾਰ ਕਹਿ ਦਾ ਦਿੱਤਾ ਬਾਈ, ਮੈਨੂੰ ਦੀਂਦੀ ਆ ਚੀਜ਼ ਆ, ਤੂੰ ਤਾਂ ਹੁਣ ਉਹਦੇ ਆਪਾਂ ਸੱਚ ਦੱਸਿਆ ਪਕੜਾ, ਝੂਠ ਬੋਲਿਆ ਬਾਈ।
ਯਾਰ ਕੀ ਕਹੇਗਾ ਗੱਲ ਖੜੇ ਵੀ ਗੱਲ ਨਹੀਂ ਕਰਦਾ ਯਾਰ।
ਸੱਚ ਆਪਾਂ ਸਹੀ ਗੱਲ
ਫਿਰ ਮੈਂ ਖੜ ਜਾ ਇੱਕ ਮਿੰਟ,
ਫੇਰ
ਕੀਤੀ ਆ।
ਤੂੰ
ਯਾਰ ਗੱਲ ਤਾਂ ਉਹੀ।
ਹਾਂ, ਇਹਦੇ ਘਰ ਦਾ ਗਵਾਂਢੀ ਦਿੰਦਾ ਸੀਗਾ ਜ਼ਿਮੀਂਦਾਰ ਭਰਾ ਦੇ।
ਫਿਰ ਮੈਂ ਫਿਰ ਕੱਢ ਕੇ ਪੈਸੇ ਲਾਏ ਨੇ। ਨਾ ਨਾ ਮੈਂ ਮੈਂ ਕੱਢ ਕੇ ਪੈਸੇ ਲਾਏ ਨੇ।
ਹਾਂ, ਉਹ ਕਹਿੰਦਾ ਇਹ ਲਾ ਦੇ।
ਮੈਂ ਲਾਉਣੀ ਨਹੀਂ, ਮੈਂ ਬਾਈ ਬੱਚਿਆਂ ਵਾਲੀ ਬੱਕਰੀ ਬਾਹਰ ਕਿਹੜਾ ਲਾਉਣਾ ਯਾਰ, ਹੋਇਆ ਕਿਰਾਇਆ ਭਾੜਾ ਹੀ ਪੈ ਜਾਂਦਾ ਭੈਣ।
ਨਾ ਫਿਰ ਮੈਂ ਤੈਨੂੰ ਵੱਧ ਕੇ ਲਾਉਣਾ ਹੈ।
ਚੱਲ ਕੋਈ ਨਹੀਂ, ਤੂੰ ਫੜ ਲਾ।
ਫਿਰ ਕਿਰਾਇਆ ਪਤਾ ਫਿਰ ਸਾਡੇ ਚ ਕੱਢਣਾ ਹੋਣਾ।
ਉਹ ਕੋਈ ਨਹੀਂ, ਫੜ ਲਾ, ਫੜ ਲਾ, ਫੜ ਲਾ, ਕੋਈ ਨਹੀਂ, ਫੜ ਫੜ।
ਨਹੀਂ ਯਾਰ, ਫਿਰ ਉਹਦੇ ਕਿਹੜਾ ਕੌੜੇ ਚ
ਉਹ ਚੱਲ ਕੋਈ ਨਹੀਂ,
ਉਹ ਹੋਰ ਨਹੀਂ ਪੰਜ ਸੌ ਰੁਪਇਆ,
ਬਾਈ।
ਚੱਲ ਪੰਜ ਸੌ ਹੋਰ ਕਹਿ ਹੁਣ
ਉਹ ਪੰਜ ਸੌ ਰੁਪਇਆ ਮੇਰਾ ਉਰੇ ਆ, ਉਰੇ ਆ, ਉਰੇ ਆ, ਮੈਂ
ਬਸ ਠੀਕ ਆ।
ਫੜਤਾ ਲੈ ਯਾਰ।
ਜਿਹੜਾ ਮੇਰਾ ਮੈਂ ਵਿੱਚ ਬਾਬਾ ਮੇਰੇ ਆ, ਮੈਂ ਮਰਦਾ ਕਹਾਂ।
ਨਹੀਂ ਮਾਰਦਾ ਨਹੀਂ, ਮੈਂ ਤੈਨੂੰ ਜਾਈ ਜਾਂਦਾ।
ਆ ਫੜ ਯਾਰ, ਆ ਫੜ ਪੈਸੇ ਗਣ ਯਾਰ। ਇੱਕ, ਦੋ, ਤਿੰਨ, ਚਾਰ, ਪੰਜ,
ਤੂੰ ਪੈਸੇ ਗਿਣ ਲਾ, ਕੋਈ ਚੱਕਰ ਨਹੀਂ। ਹਾਂ, ਤੇਰੇ ਤੇ ਹੋਵਾ ਕਿ ਨਹੀਂ ਵੀ ਉਹੀ ਤਾਂ ਗੱਲ ਆ। ਉਹ ਇਮਾਨਦਾਰੀ ਵੀ ਕੋਈ ਚੀਜ਼ ਹੁੰਦੀ ਆ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਜੇ ਹੁਣ ਆਪਾਂ ਕਹੀਏ ਵੀ ਇਹਦਾ ਢਿੱਡ ਦਾ ਭਰਦਾ ਹੀ ਨਹੀਂ, ਮੇਰੇ ਵਰਗਾ ਕੋਈ ਹੋਰ ਆਈ ਜਾਂਦੇ, ਹੋਰ ਆਈ ਜਾਂਦੇ, ਸਾਰੀ ਚੀਜ਼ ਤੇ ਪੈਸਾ ਲੱਗੂ ਕਿ ਨਹੀਂ ਵੀ। ਹੁਣ ਆਪਾਂ ਤਾਂ ਆਪਾਂ ਨੂੰ ਉਹਦਾ ਕਿਰਦਾਰ ਵਾਲੀ ਤਾਂ ਗੱਲ ਹੀ ਨਹੀਂ। ਉਹ ਖੁੱਲ ਗਿਆ ਬਈ, ਕਿੱਧਰ ਭੱਜ ਗਿਆ ਬੰਨੀ ਬੱਕਰਾ ਚੰਗਾ ਪਾਓ ਬਾਬਾ ਤੁਸੀਂ, ਬੱਕਰਾ ਚੰਗਾ ਪਾਓ। ਕੋਈ ਨੀ ਮਾਰੂ ਤੇਰਾ ਬਾਈ।
ਸਾਢੇ ਬਾਈ ਹੋ ਗਈ ਬਾਤ ਹੁਣ।
ਉਹ ਲਚਕੀ ਭਾਗ।
ਪੰਜ ਸੌ ਹੋਰ ਦੇ ਦੇ।
ਉਹ ਨਹੀਂ ਯਾਰ, ਤੂੰ ਉਹ ਗੱਲਾਂ ਨਾ ਕਰ।
ਅਸੀਂ ਨੇ ਅਸੀਂ ਨੇ ਉਰੇ ਆ, ਸਾਢੇ ਬਾਈ ਤੋਂ ਹੁਣ ਨਾ ਹੁਣ ਫਿਰ ਹੁਣ ਕੀ
ਸਾਢੇ ਬਾਈ ਕਰ ਦਾਂ।
ਹੋਰ ਹੋਰ ਕੀ ਬਸ ਬਸ ਤੂੰ ਫੜਾ ਯਾਰ।
ਹੋਰ ਕੀ ਫੇਰੇ ਹੋ ਗਏ? ਪਾਸੇ ਮੇਰੇ ਕਿ ਨਹੀਂ ਕਰਦੇ ਬਾਈ ਸਾਹਿਬ ਆਪਦੀ ਜੇਬ ਚ ਪਾ।
ਉਹ ਬਾਈ ਕਿਹਾ ਦੀ ਪੰਜ ਸੌ ਹੋਰ ਪਾਤਾ। ਉਹ ਪੰਜ ਸੌ ਹੋਰ ਪਾਤਾ ਉਹਨੇ, ਬਾਈ ਕਿਹਾ ਦੀ।
ਫਿਰ ਮੈਂ ਜਿਹੜਾ ਨਹੀਂ ਖੜਿਆ, ਮੈਂ ਬਾਈ ਕਿਹਾ ਸੀਗਾ, ਮੈਂ ਪਾਸੇ ਜਿਹੜਾ ਮੇਰਾ ਸੀ ਮੈਂ ਵਿੱਚ ਪਾਤਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਹੁਣ ਪਾਸੇ ਮੇਰੇ ਕਿੰਨੇ ਪਾਸੇ ਦੂਰੋਂ ਸਰਦਾਰ ਤੋਂ ਮੈਂ ਇੱਥੇ ਕਰਨ ਕਿਉਂ ਨਾ ਮੰਡੀ ਚ ਹੋਰ ਫਿਰ
ਨਾ ਆ ਫੜ ਖੁਸ਼।
ਆ ਲੈ।
ਕਿਹੜੀ
ਬਈ ਆਹ ਬੱਕਰੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਖੋਲੀ ਪਈ ਦਾ
ਵਾਹ ਵਾਹ ਵਾਹ, ਦਸ ਬਾਬੂ ਨੂੰ। ਹਾਂਜੀ।
ਬੱਕਰੀ ਬੱਕਰੀ ਵੇਖ ਹੈ
ਨਾ ਉਹ ਮੈਂ ਨਹੀਂ
ਜਾ,
ਕਰਨੀ ਨਾ ਉਹਨੇ ਬੱਕਰੀ ਬੱਕਰੀ ਵੇਖ ਹੈ।
ਦੇਖ ਸਕਦੇ ਹੋ ਤੁਸੀਂ।
ਉਹੀ ਗੱਲ ਆ ਫਿਰ।
ਬੱਕਰੀ ਦਾ ਸੌਦਾ ਹੋਇਆ ਬਾਈ।
ਜੋ ਟਾਈਮ ਤੇ ਆ ਗਈ ਬੱਕਰੀ ਦੋ ਚਾਰ ਰੱਖਦੀ ਹੈ। ਨਹੀਂ ਇਹ ਇੰਦ ਕਰਦੇ ਮੇਰੇ ਕੋਲ ਕਿੰਨੇ ਪੈਸੇ ਵਿਕੂ? ਹਾਂ ਦੱਸ ਦੇ।
ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ ਰੁਪਏ ਮੰਗਦਾ ਬਈ, ਕੋਈ ਗੱਲ ਨਹੀਂ, ਮੰਗੀ ਜਾਂਦੇ ਐ ਤਾਂ ਮੰਗਦੀ ਐ। ਆ ਪਕੜ ਜੇਬ ਚ ਪਾਤੇ ਬੱਕਰਾ ਜਾਂ ਪੈਸੇ ਬਾਹਰ ਮੰਗੀ ਉਹਨਾਂ ਕਰੀ।
ਕਾਹਦਾ? ਕਿੰਨਾ ਬਾਈ ਹਜ਼ਾਰ ਮੰਗਿਆ?
ਨਾ, ਮੈਂ ਤਾਂ ਅਠਾਰਾਂ ਹੀ ਮੰਗਿਆ, ਕਹਿੰਦਾ ਟੀਕਾ ਲਾਉਣਾ।
ਟੀਕਾ ਲਾਉਣਾ।
ਹਾਂ
ਮੈਂ ਕਿਹਾ ਯਾਰ ਕੋਈ ਗੱਲ ਨੀ।
ਕੋਈ ਜਾਇਜ਼ ਦੱਸ ਯਾਰ,
ਚਾਚਾ ਹੁਣ ਮੈਨੂੰ ਐ ਦੱਸ ਦੇ ਵੀ ਨਜਾਇਜ਼ ਮੰਗੇ ਨੇ? ਮੈਂ ਬੰਦਾ ਬਾਈ ਹਜ਼ਾਰ ਕਹਿੰਦਾ ਕਹਿੰਦਾ ਤੈਂ ਕਿਉਂ ਘੱਟ
ਮਤਲਬ ਬਾਈ ਮੰਗੋ ਫਿਰ ਅਸੀਂ ਕਿਹੜਾ ਵੇਚ ਗਿਆ ਇਹ?
ਮੰਗਿਆ? ਬਸ ਤੂੰ ਲੈਣ ਦੇਣ ਵਾਲੀ ਗੱਲ ਆ।
ਹਾਂ ਵੀ ਇਹ ਬੱਕਰਾ ਚੰਗਾ ਬਾਈ, ਬੱਕ- ਵਧੀਆ ਬੱਕਰਾ ਹੈ, ਬੜਾ ਬੋਕਲਾ ਲਾਣਾ ਉਹ ਕਰਦੇ ਕੋਈ ਖਬਰ ਹੈ ਜਾ ਹੈ।
ਬੱਚਾ ਦੇਖ ਤੋ, ਦੋ ਦੰਦ ਆ ਜੀ। ਤੇਰਾਂ ਤੇਰਾਂ।
ਤੇਰਾਂ ਹਜ਼ਾਰ ਕਹਿੰਦੇ ਨੇ ਬਾਈ।
ਨਾ ਫੇਰ ਨੀ।
ਹੋਰ ਫਿਰ ਕਿੱਥੇ ਬਣੂ ਗੱਲ ਯਾਰ?
ਨਹੀਂ ਚਾਚਾ ਤਾਂ ਮੈਂ ਕਿਹੜਾ ਮੁੱਲ ਕਰਿਆ ਤੇ ਤੈਂ ਕਿਹਾ ਵੀ ਮੁੱਲ ਨਾ ਕਰੀ ਵੀ ਗੱਲ।
ਉਰੇ ਆ, ਇੱਧਰ ਦੀ ਆ,
ਵਜ਼ੀਰ ਜਾਈ ਇਹਦੇ ਕੋਲ ਯਾਰ।
ਆਇਆ ਬਾਈ।
ਉਹ ਚਾਚਾ ਨੂੰ
ਉਹ ਕੋਈ ਜਾਂਦਾ ਜੇ ਵੇਚਣਾ ਹੈ।
ਹੋ ਜਾਂਦਾ।
ਆ ਚਾਚੇ ਕੋਲ
ਲੈ ਸਾਢੇ ਤੇਰਾਂ ਦੇ, ਸਾਢੇ ਤੇਰਾਂ ਹਜ਼ਾਰ ਦਾ ਹੈ
ਉਹਨੇ ਚਾਚੇ ਪੈਸੇ ਜਾਇਜ਼ ਜਾਇਜ਼ ਮੰਗ।
ਭਾਈ। ਜਾਇ ਯਾਰ, ਹੁਣ ਕੀ ਕਰੀਏ ਹੁਣ ਯਾਰ? ਕਰ ਕਿਆ ਟਾਈਮ ਕਾਹਨੂੰ ਪਕਾਈ ਕਰੀ ਜਾਣਾ ਯਾਰ ਤੂੰ ਯਾਰ।
ਮੈਂ ਬਾਈ ਮੈਂ ਬਾਈ ਹਜ਼ਾਰ ਰੁਪਏ ਮੰਗਦਾ ਉਹਨੇ ਪਹਿਲੇ ਤੋਂ ਅਠਾਰਾਂ।
ਹੜਿਆ ਤੂੰ ਹੁਣ ਮੈਂ ਪੱਚੀ ਮੰਗ ਲੈ ਜੇ।
ਨਾ ਨਾ, ਹੁਣ ਤਾਂ ਮੰਗ ਲਏ, ਹੁਣ ਤਾਂ ਜਿਹੜਾ ਕੋਈ ਹੋਣਾ ਸੀ ਤਾਂ ਹੋ ਗਿਆ।
ਮੈਂ ਦੋ ਗੱਲਾਂ ਹੀ ਮੁਕਾ ਦੇ ਚਾਚੇ ਯਾਰ, ਤੈਨੂੰ ਆਪ ਪਤਾ
ਹਾਂ ਕਰਨੀ ਹੈ ਨਾ ਨਾ ਇਹ ਨਾ ਜਿਹੜੀ ਗੱਲ ਹੋ ਗਈ ਤਾਂ ਹੋ ਗਈ ਯਾਰ।
ਪਰ ਇਹ ਛੋਟੇ ਜਿਹੀ ਨੁਕਸਾ ਕੋਈ ਨਹੀਂ, ਉਹ ਕੋਈ ਗੱਲ ਨੀ, ਪਰ ਆਪਦਾ ਧਿਆਨ ਰੱਖ।
ਉਹ ਨਹੀਂ ਕੋਈ ਗੱਲ ਫਿਰ।
ਹਾਂ ਦੱਸ ਫਿਰ ਕਿੰਨਾ ਕਹਿੰਦਾ ਤੂੰ?
ਬਸ ਤੂੰ ਜਾਇਜ਼ ਪੈ ਲਾ, ਫੇਰ ਗੱਲ ਬਣੂ ਇੰਨੇ ਨੂੰ ਨਹੀਂ।
ਚੌਦਾਂ ਹਜ਼ਾਰ ਦੇਣਾ।
ਚੌਦਾਂ ਹਜ਼ਾਰ ਤੇ ਸਾਨੂੰ ਲੈ ਦੇ, ਪੰਦਰਾਂ ਪੰਦਰਾਂ ਲੈ ਦੇ।
ਉਹ ਖੜ ਜਾ, ਕੋਈ ਗੱਲ ਨਹੀਂ ਯਾਰ, ਤੁਸੀਂ ਐਂ ਕਰੋ ਦੋਨੇ ਯਾਰ।
ਫਿਰ ਤੂੰ ਪੱਕਾ ਇਹ ਕੰਮ ਕਰਦੇ ਇੱਕ ਵਾਰੀ।
ਨਾ ਉਹ ਤਾਂ ਕੋਈ ਗੱਲ ਲਾ ਲਾ ਬਾ ਇੱਕ ਇੱਕ ਸੱਟ ਹੀ ਲਾ, ਇੱਕ ਜੀ ਨਿਬੇੜ।
ਇਹ ਕਿੰਨੇ ਨੇੜ ਦੀ ਯਾਰ?
ਹਾਂ, ਨਿਬੇੜ ਦੇ।
ਆ ਫੜ ਫਿਰ ਪੂਰੇ ਪੰਦਰਾਂ ਦਾ ਰੱਖ ਲੈ ਯਾਰ।
ਲੈ ਪੂਰੇ ਸਤਾਰਾਂ ਹਜ਼ਾਰ ਦਾ ਬੱਕਰਾ ਲੈਣਾ, ਲੈ ਕੇ ਆਉਣਾ ਲੈ ਜੀ, ਨਹੀਂ ਹੈਗਾ ਹਾਂ।
ਨਾ ਗੱਲ ਆ ਯਾਰ, ਮੈਂ ਉਹ ਖੜਾ ਹੱਥ ਕਰ ਨਾ ਹੁਣ ਇਹ ਬੱਕਰਾ ਤੇਰਾ ਹੋ ਗਿਆ ਨਾ ਹੁਣ ਬਾਹਲੀ ਪਕਾਈ ਨਾ ਮਾਰੀ ਜਾਂ ਹੋ ਗਿਆ ਸੋਲਾਂ ਹਜ਼ਾਰ ਦਾ ਹੋ ਗਿਆ।
ਨਾ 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 ਨਾ।
ਰੱਖ ਹੁਣ ਬਸ ਬਸ ਨਾ ਰੱਖ ਲੈ, ਰੱਖ ਲੈ ਹੁਣ ਨਾ ਰੱਖ ਇਹ ਨਹੀਂ।
ਕਿੱਥੇ?
ਓ ਯਾਰ ਕਿਉਂ ਮਾਰਦਾ ਯਾਰ, ਕਿਉਂ ਮਾਰਦਾ ਹੈਂ?
ਉਹ ਨਹੀਂ ਚਾਚੇ ਨਹੀਂ, ਉਹ ਗਰੀਬ ਨੇ ਪੈਸੇ ਆ ਜੇ ਮੰਗਲੇ।
ਉਹ ਵਿਚਾਰੇ ਗਰੀਬ ਬੰਦੇ ਨੇ ਯਾਰ। ਇਹ ਹੁਣ ਕਿਵੇਂ ਕਰਨਾ ਯਾਰ?
ਚਾਚਾ ਤੇ ਤੋਂ ਮੰਗਿਆ ਤੈਂ
ਲੈ ਮੈਂ ਤੈਨੂੰ ਕਹਤਾ ਵੀ ਇੱਕ
ਲੈ ਫੜ ਐਂ ਕਰ, ਆ ਫੜ ਤੇ ਸਾਢੇ ਸੋਲਾਂ ਹੋ ਗਿਆ।
ਇੱਕੋ ਗੱਲ ਕਹੀ, ਇੱਕੋ ਗੱਲ ਕਹੀ ਆ।
ਸਤਾਰਾਂ ਦੂੰਗਾ,
ਫੇਰ ਕੀ ਹੋ ਗਿਆ ਯਾਰ?
ਸਤਾਰਾਂ।
ਉਹ ਪੰਜ ਸੌ ਪਿੱਛੇ ਕਿਉਂ ਦਿੰਨਾ ਯਾਰ ਹੁਣ?
ਹੁਣ ਪੰਜ ਸੌ ਪਿੱਛੇ ਪੱਕੇ ਖੜਨਾ ਯਾਰ, ਪੰਜ ਸੌ ਪਿੱਛੇ ਖੜਨਾ।
ਹਾਂ ਹਾਂ, ਪੰਜ ਨਹੀਂ, ਉਹ ਨਹੀਂ
ਆ ਫੜ ਜਾਂਗਾ ਉਹ ਲੈ ਲੈ ਤਾਂ ਕੋਈ ਗੱਲ ਨਹੀਂ, ਹੋ ਗਿਆ ਸਤਾਰਾਂ ਦਾ। ਏਹੇ ਲਓ ਵੀ
ਲਓ ਬਾਈ, ਚਾਚੇ ਨੇ ਦਵਾਤਾ ਬੱਕਰਾ।
ਬਈ ਇਹ ਦੁੱਖ ਦੁਖੀ ਜਾਂਦੀ ਆ। ਹਾਂ ਹਾਂ ਮੈਂ ਲਹੂੰਗਾ ਬੀੜੀ ਤੋਂ ਜਾ ਰੱਖੀ।
ਨਾ ਉਹ ਦੋ ਬਈ।
ਇੱਧਰ ਜੀ, ਇੱਧਰ ਜੀ।
ਲਓ ਬਈ, ਆਹ ਬੱਕਰੇ ਦਾ ਸੌਦਾ ਹੋ ਗਿਆ ਸਤਾਰਾਂ ਹਜ਼ਾਰ ਦਾ।
ਕੈਸ਼ ਨਹੀਂ ਹੈਗਾ ਬਾਈ।
ਚੱਲ ਕੋਈ ਨਹੀਂ, ਕੈਸ਼ ਲਿਆ ਦੀ। ਆ ਸਾਈ ਆ ਗਈ।
ਹੈਲੋ।
ਵਿਕ ਚ ਕਿਉਂ ਯਾਰ? ਜੇ ਪੰਜ ਸੌ ਹੈਗਾ ਦੇ ਜਾ ਬੱਕਰਾ ਹੀ
ਓਏ ਸਾਡੇ ਇੱਕ ਮਿੰਟ ਨਹੀਂ ਤੂੰ ਪੈਸੇ ਪਵਾ ਲਾ ਮਾਰ ਯਾਰ।
ਆ ਮੋਬਾਈਲ ਆ ਗਿਆ।
ਕੀ ਕਰੀ ਜਾਂਦੇ ਯਾਰ?
ਤੂੰ ਕੀ ਕਹਿਣਾ, ਬੋਲ।
ਕਿਹੜਾ ਬੱਕਰਾ ਆਇਆ ਆਹ?
ਆਹਾ।
ਕਿੰਨੇ ਦਾ ਕਰਾਤਾ ਇਹ?
ਸਤਾਰਾਂ ਹਜ਼ਾਰ ਦਾ। ਮੈਂ ਤਾਂ ਨਹੀਂ ਹੈਗਾ ਕਿਤੇ ਬੱਕਰੇ ਹੁਣ ਯਾਰ ਆਹ।
ਲਓ ਬਈ, ਆਹ ਬੱਕਰੇ ਦਾ ਸੌਦਾ ਹੋ ਗਿਆ ਪੂਰਾ ਸਤਾਰਾਂ ਹਜ਼ਾਰ ਦਾ।
ਚੱਲ ਚੱਲ, ਇਹ ਤਾਂ ਜੰਮੀ ਨਹੀਂ।
ਉਹ ਤਾਂ ਹੈ, ਇਹਦਾ ਵਾਲੇ ਨਾ
ਬੋਲੋ ਬਾਈ, ਬੋਲ। ਚੱਲਦਾ ਤੇਰੇ ਦਸ ਹਜ਼ਾਰ ਕਿਹੜੇ ਚੱਲਦੇ?
ਹਾਂ, ਚਾਰ।
ਹੈਗਾ ਪੱਚੀ ਕਿਲੋ ਦਾ।
ਨਹੀਂ।